ਚੜ੍ਹਦੀ ਕਲਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ ਅੱਜ ਇਕੱਠ ਬਾਈ। ਹਾਂਜੀ ਬਾਬਿਓ, ਕੀ ਹਾਲ ਚਾਲ? ਸਵਾਗਤ ਨੇ ਤੁਹਾਡੇ Pandher Vlogs ਦੇ YouTube channel ਤੇ। ਤੇ ਅੱਜ ਸੀਗਾ ਆਪਣੇ ਪਿੰਡ ਮੇਲਾ, ਪਿੰਡ ਮੋਮਨਾਬਾਦ। ਤੇ ਪਹਿਲਾਂ ਤਾਂ ਤਰਨ ਨੂੰ ਲੈਣ ਆਏ ਸੀ ਆਪਾਂ। ਤਰਨ ਆਉਂਦਾ ਘਰੇ ਆ ਰਿਹਾ, ਉਹਨੇ ਫੋਨ ਕਰ ਲਿਆ ਸੀ, ਕਹਿੰਦਾ ਘਰੇ ਆ ਜਾ ਮਾੜਾ ਜਿਹਾ। ਤੇ ਉਹ ਆ ਗਿਆ ਤਰਨ, ਉਹਨੂੰ ਲੈ ਆਉਣੇ ਆ, ਲੈ ਕੇ ਉਹਨੂੰ ਪਿੰਡ ਚੱਲਦੇ ਆ। ਤੇ ਇਹ ਤੋਂ ਬਾਅਦ ਦੇਖਦੇ ਆ ਕੀ ਪ੍ਰੋਗਰਾਮ ਬਣਦਾ, ਜਾਂ ਫਿਰ ਪਿੰਡ ਵਾਲੇ ਮੇਲੇ ਤੇ ਚੱਲੀਏ ਜਾਂ ਛਪਾਰ ਦੇ ਮੇਲੇ ਤੇ। ਉਹ ਆ ਗਿਆ, ਪਹੁੰਚੇ ਸੀ ਤਰਨ ਕੇ ਘਰੇ। ਚਲ ਗੇਟ ਖੋਲ੍ਹ ਦਈਏ ਇੱਕ ਮਿੰਟ। ਮੀਂਹ ਵੀ ਆਇਆ ਪਿਆ ਪੂਰਾ, ਮੀਂਹ ਵੀ ਪੂਰਾ ਆ ਗਿਆ ਓਏ। ਮੇਰੇ ਤੋਂ ਗੇਟ ਖੁੱਲ ਨਹੀਂ ਰਿਹਾ ਹੁਣ, ਆਪ ਹੀ ਹੱਥ ਮਾਰਦਾ। ਅੱਛਾ, ਚੜ੍ਹਨਾ ਪੈਣਾ ਜੀ ਉੱਤੇ ਗੇਟ ਦੇ। ਮੀਂਹ ਬਹੁਤ ਜ਼ਿਆਦਾ ਤੇਜ਼ ਆ ਗਿਆ ਜੀ, ਬਾਹਲਾ ਹੀ ਮੀਂਹ ਆ ਗਿਆ, ਮੋਟੀ ਕਣੀ ਮੀਂਹ ਬਾਹਲਾ ਆ ਗਿਆ। ਦੇਖੋ ਮੀਂਹ ਐਨ ਪੂਰਾ ਆ ਗਿਆ ਤੇਜ਼, ਬੱਦਲ ਵੀ ਪੂਰਾ ਘੁਲਿਆ ਪਿਆ। ਆ ਜਾ ਉਤਰੇ ਹੁਣ। ਕੀ ਪ੍ਰੋਗਰਾਮ ਲੱਗਦਾ ਅੱਜ?
ਦੇਖਦੇ
ਦੇਖਦੇ ਹਾਂ ਅੱਜ ਕੀ ਬਣਦਾ। ਚਲੋ ਆਹ ਦੇਖੋ ਜੀ ਪੰਜਾਬ ਦੇ ਮਿਹਨਤੀ ਮੁੰਡੇ ਗਿੱਲੀਆਂ ਪਾਥੀਆਂ ਇਕੱਠੀਆਂ ਕਰਦੇ ਹੋਏ। ਹਮ ਹੈ ਪੰਜਾਬ ਕੇ ਮਿਹਨਤੀ ਮੁੰਡੇ। ਆਹ ਫੜੋ ਚਾਰਜਰ। ਲੋ ਚੱਲੀਏ ਫਿਰ। ਹੈਂ? ਉਹ ਬੱਸ ਨਹਾਉਣਾ ਕੀ ਆ, ਨਹਾ ਤਾਂ ਲਿਆ ਹੁਣ ਮੀਂਹ 'ਚ। ਉਹ ਤਿਆਰ ਨੂੰ ਕੀ ਆ, ਮੈਂ ਵੀ ਆਈ ਆ। ਬਸ ਠੀਕ ਆ, ਲੋਅਰ ਪਾਇਆ ਤਾਂ ਹੋਇਆ, ਚਲੋ ਕੋਈ ਨਹੀਂ। ਇੱਧਰ ਤਾਂ ਇਹਦੀਆਂ ਤਿਆਰੀਆਂ ਨਹੀਂ ਲੋਟ ਆਉਂਦੀਆਂ ਤਰਨਜੋਤ ਸਿੰਘ ਸਮਰਾ ਦੀਆਂ। ਚੱਲ ਚੱਲੀਏ ਯਾਰ। ਬਟੂਆ ਮੇਰਾ, ਬਟੂਆ ਚੱਕ ਲਾ। ਚਲਾ। ਧੁੱਪ ਨਿਕਲ ਆਈ ਹੁਣ।
ਹੁਣ ਐਨ ਪੂਰੀ ਕੈੜੀ ਧੁੱਪ ਨਿਕਲ ਆਈ। ਇੰਨਾ ਮੀਂਹ ਪੈਣ ਤੋਂ ਬਾਅਦ ਦੇਖੋ ਅੱਖਾਂ 'ਚ ਪੈਂਦੀ ਐਨ ਪੂਰੀ ਧੁੱਪ ਚੁੱਭਦੀ ਆ ਹੁਣ। ਆਇਆ ਤਰਨ ਆ ਅੰਕਲਾਂ ਵਾਲੀਆਂ ਚੱਪਲਾਂ ਪਾ ਲਈਆਂ ਜੀ ਤਰਨੇ।
ਲਾਤੀਆਂ ਜੀ।
ਕਿਉਂ? ਉਹ ਡਿਸਾਈਡ ਬਹੁਤ ਕੁ ਕਰਨਾ ਪੈਂਦਾ ਸਾਨੂੰ। ਗੇਟ ਗੂਟ ਲਾ ਪੁੱਤ। ਚਲੋ ਵੀ ਚੱਲੀਏ ਫਿਰ। ਪੱਟੇ ਆ ਪੁਆਦਣੇ ਤੂੰ ਮਾਲਵੇ ਤੇ ਲਸਾਂ।
ਉਦਾਂ ਹੀ ਮੜੇ ਰਮਾਲ
ਸੂਈ ਇੱਥੇ ਹੋਣੀ ਚਾਹੀਦੀ ਆ, ਇੱਥੇ
ਉਹ ਲਾਈ ਮੈਂ ਉਹਦੇ ਤਾਂ ਹੈਗੀ
ਹੈਗੀ ਆ। ਅੱਜ ਹੀ ਭਰਾ ਕਿੰਨੇ ਆ ਇੱਧਰ ਮਾਇਆ ਦੀਆਂ ਭੇਟਾਂ,
ਥੱਪੜ ਨਾ ਖਾ ਲਈ, ਮੈਂ ਤਾਂ ਬੰਦ ਕਰ ਲਾ।
ਫੁੱਲ ਮਾਇਆ ਹੀ ਮਾਇਆ ਹੋ ਗਈ ਅੱਜ। ਚਲੋ ਫਿਰ ਚੱਲੀਏ ਪਹਿਲਾਂ ਪੈ ਕੇ ਮੇਲਾ, ਨਾਲੇ ਆਪਣੇ ਸਾਰੇ ਰਿਸ਼ਤੇਦਾਰ ਆਏ ਹੋਏ ਆ, ਤੁਹਾਨੂੰ ਕਰਾਉਣੇ ਆ ਉਹਨਾਂ ਦੇ ਦਰਸ਼ਨ।
ਇਹ ਰਿਸ਼ਤੇਦਾਰਾਂ ਦੀ ਜਮਾ ਇੱਜ਼ਤ ਨਹੀਂ ਕਰਦੇ ਜੀ ਇਹ।
ਕਾਹਨੂੰ ਅਸੀਂ ਇੱਜ਼ਤ ਕਰਦੇ ਆ ਤੁਹਾਨੂੰ, ਸਾਡੇ ਘਰੋਂ ਲੈਣ ਆਉਣੇ ਆ, ਇਹ ਇੱਜ਼ਤ ਨਹੀਂ ਹੈਗੀ।
ਇਹ ਤਾਂ ਗਾਲਾਂ ਕੱਢ ਕੱਢ ਸੱਦੇ ਰਾਹ ਚ ਆਇਆ ਹੋਇਆ ਸੀ ਜੀ ਕਿਤੇ।
ਹਾਂ
ਦੇਖੋ ਜੀ, ਪੰਜਾਬ ਦਾ ਸਭ ਤੋਂ ਪ੍ਰਸਿੱਧ ਮੇਲਾ, ਮੇਲਾ ਮੋਮਨਾਬਾਦ ਦਾ।
ਰੌਣਕ ਦੇਖਿਓ ਤੁਸੀਂ ਐਨ ਪੂਰਾ।
ਮੋਮਨਾਬਾਦ ਦੇ ਮੇਲੇ ਤੇ ਪਹੁੰਚਣ ਤੇ ਲੱਖ ਲੱਖ ਮੁਬਾਰਕਾਂ।
ਹਾਰਦਿਕ ਸਵਾਗਤ, ਮੁਬਾਰਕਾਂ ਕਾਹਦੀਆਂ ਜੀ ਐਨ।
ਨਹੀਂ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਪਹਿਲਾਂ ਘਰੇ ਚੱਲਦੇ ਆ।
ਹੁਣ ਯੈਲੋ ਹਾਰਸ ਕਿੱਥੇ? ਯੈਲੋ ਹਾਰਸ,
ਯੈਲੋ ਨਹੀਂ, ਨੀਲਾ ਹਾਰਸ, ਯੈਲੋ ਹਾਰਸ ਤਾਂ ਉਹ ਪਰੇ ਖੜੇ ਆ।
ਨੀਲਾ ਨੀਲਾ ਹਾਰਸ ਕਿੱਥੇ? ਨੀਲਾ ਹਾਰਸ।
ਨੀਲਾ ਹਾਰਸ
ਮੰਡੀਰ ਮੱਛਰੀ ਫਿਰਦੀ ਆ ਜੀ ਆਕਾਸ਼ ਕੇ ਪਿੰਡ ਦੀ ਅੱਜ। ਮਾੜੀ ਮੋਟੀ ਗੱਲ ਆ, ਸਾਲ ਚ ਮਸਾਂ ਦਾ ਮੇਲਾ ਆਉਂਦਾ ਇਹਨਾਂ ਨੂੰ।
ਚਾਂਬਲੇ ਨੇ ਜਵਾਕ ਪੂਰੇ। ਚੱਲ ਪਹਿਲਾਂ ਘਰੇ ਚੱਲਦੇ ਆ।
ਘਰੇ ਹੀ ਜਾਣਾ, ਹੋਰ ਕਿੱਥੇ ਜਾਣਾ।
ਪਹੁੰਚ ਗਏ ਘਰੇ, ਘਰ ਕਿਹੜਾ ਬਾਲੀ ਦੂਰ ਆਪਣਾ।
ਮੈਨੂੰ ਨਜ਼ਰ ਲਾ ਗਿਆ।
ਇੱਥੇ ਪਈ ਰਹਿਣ ਦੇ ਕੱਪੜੇ ਚਾਹੇ, ਹਾਂ ਤੇ ਬਾਅਦ ਚੋਂ ਰੱਖਦੇ ਆ।
ਕਿਉਂ ਲਵਾਰ ਦੇ ਕੱਪੜੇ
ਚਲੋ ਜੀ ਪਹੁੰਚ ਗਏ ਪਿੰਡ ਘਰੇ।
ਆ ਗਏ ਜੀ ਘਰੇ, ਪਹੁੰਚ ਗਏ। ਆ ਸਾਡੇ ਰਿਸ਼ਤੇਦਾਰ ਭੂਆ ਆਈਆਂ ਹੋਈਆਂ ਨੇ ਸਾਰੀਆਂ। ਆ ਮੇਰਾ ਯਾਰ ਸਿਗਰਟ ਕੈਸਾ ਹੈ? ਓ ਮਿੱਤਰੋ ਚੱਲੀਏ।
ਗੱਡੀ ਵੀ ਝੋਟਾ ਹੈਗੀ।
ਇਹ ਗੱਡੀ ਵੀ ਝੋਟਾ ਹੈਗੀ ਆ, ਨਾਲ ਬੰਦਾ ਵੀ ਝੋਟਾ ਹੀ ਹੈਗਾ। ਸਾਰੇ ਅੱਜ ਝੋਟਿਆਂ ਵਰਗੇ ਬੰਦੇ ਆ ਦੇਖੋ।
ਉਹ ਦੇਖ ਲਓ ਇੱਕ।
ਇੱਕ ਆ ਜਵਾਕ ਕਹਿੰਦਾ ਮੈਨੂੰ ਵੀ ਲੈ ਕੇ ਚੱਲੋ। ਨਹੀਂ ਪੁੱਤ, ਤੈਂ ਕੀ ਕਰ?
ਆ ਗਏ ਵਾਪਸ ਚੱਲਦੇ
ਆ ਗਏ ਅਸੀਂ।
ਆ ਗਏ ਵਾਪਸ।
ਆ ਸਾਡਾ ਭਰਾ, ਤੁਸੀਂ ਕਮੈਂਟ ਕਰਕੇ ਦੱਸਿਓ ਇਹਦੀ ਸ਼ਕਲ ਕਿਹਦੇ ਨਾਲ ਮਿਲਦੀ ਆ। ਅਸੀਂ ਤਾਂ ਇਹਨੂੰ ਸਿਗਰਟ ਕਹਿੰਦੇ ਆ, ਬੀੜੀ ਜਿਹਨੂੰ ਉਰਫ।
ਮਗਰ ਛੱਡ ਕੇ ਜਾਂਦੇ ਤੈਨੂੰ।
ਨਾ ਉਹ ਲਾਤਾ ਮੁੰਡੇ ਨੇ ਲੈ।
ਅਭੀ ਨੂੰ ਕਿਹਾ ਗੇਟ ਲਾਉਣ ਨੂੰ, ਇਹ ਕਹਿੰਦਾ ਮੈਨੂੰ ਛੱਡ ਕੇ ਚਲੇ ਜਾਓਗੇ, ਤਾਂ ਹੀ ਉਤਰਦਾ ਨਹੀਂ ਹੁਣ ਗੱਡੀ 'ਚ।
ਲਵਾਦਾ ਗੇਟ ਤੱਕ ਮਤਲਬ ਸੀ ਨਾ। ਲੈ ਕਿਉਂ?
ਚਲੋ ਫਿਰ ਚੱਲ ਵੀ।
ਚ ਡਰ ਆ ਇਹਨੂੰ ਅਭੀ ਨੂੰ।
ਮੈਨੂੰ ਪਤਾ ਤੁਹਾਡਾ।
चलो फिर देखते हैं ਹੁਣ ਕਿੱਧਰ ਨੂੰ ਚੱਲਦੇ हैं। आज की बात बताऊं, हमारे भैया को नवा फोन जुड़ा है, दिखाना भैया। ये 16 फोन जुड़ा है भैया को नया नया। मुबारक भैया की तरफ से आज पार्टी चलेगी।
ਬੰਦ ਕਰਾ ਲਿਆ ਕਰ ਕਾਪੀ।
ਓ ਨਹੀਂ ਪੈਂਦਾ ਵੀਰੋ। ਭਈਆ ਮੇਰੀ ਗੱਲ ਸੁਣ, ਕਿਵੇਂ ਕਿਵੇਂ ਦੱਸੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਬ్రో।
ਹੈਂ?
ਚਾਬੀ ਦੇ। ਬਹੁਤ ਬਹੁਤ ਸ਼ੁਕਰ ਹੈ ਰੱਬ ਦਾ ਜਿਹਨੇ ਦੇਤਾ।
ਹਾਂ, ਸ਼ੁਕਰ ਭੈਣ ਦਾ ਕਰ ਪੁੱਤ, ਰੱਬ ਦਾ ਨਾ ਕਰ।
ਨਹੀਂ ਨਹੀਂ।
ਕੀ ਗਲਾ ਰਾਹ ਦੇਖੋ ਕਿੰਨਾ ਖਰਾਬ ਆ, ਜਮਾਂ ਹੀ ਪੱਟੀ ਮੇ ਸੋਈ ਪਈ ਐ ਇਹਦੀ, ਜੰਡਾਲੀ ਵਾਲਾ ਰਾਹ। ਇਹ ਤੋਂ ਬਾਅਦ ਦੇਖਦੇ ਆ ਸ਼ਾਮ ਜੀ ਨੂੰ ਹੋਏ ਧੁੱਪ ਆ, ਸ਼ਾਮ ਜੀ ਹੋਏ ਨੂੰ ਠੰਡੇ ਜਿਹੇ ਹੋਏ ਫੇਰ ਜਾਵਾਂਗੇ ਛਪਾਰ ਦੇ ਮੇਲੇ ਤੇ, ਤੇ ਤੁਹਾਨੂੰ ਉੱਥੇ ਵੀ ਦਿਖਾਵਾਂਗੇ ਕੀ ਬਣਦਾ। ਤੂੰ ਆ ਝੱਗਾ ਲਾ ਵੀ ਦੇ ਯਾਰ, ਕੀ ਚੱਕਰ ਹੈ ਇਹ? ਤੇਰਾ ਝੱਗਾ ਤੂੰ ਲਾ ਹੀ ਨਹੀਂ ਰਿਹਾ। ਲੋਕ ਕਹੀ ਜਾਂਦੇ ਵੀ ਇਹਦੇ ਕੋਲ ਇੱਕੋ ਹੀ ਝੱਗਾ ਦੱਸ।
ਇਹ ਇੰਗਲੈਂਡੋਂ ਲਿਆਂਦਾ ਸੀ ਤਾਂ ਨਹੀਂ ਲਾਇਆ।
ਆ ਮੂਹਰ ਨੂੰ ਕਰ ਲਾ।
ਇੰਗਲੈਂਡ ਤੋਂ ਲਿਆਂਦਾ ਜੀ ਇਹਨੇ, ਤਾਂ ਨਹੀਂ ਲਾ ਰਿਹਾ। ਇਹੀ ਰਾਜ਼ ਆ ਇਹਦੇ ਝੱਗੇ ਦਾ। ਬਾਕੀ ਕਮਲ ਤੂੰ ਇਹਦੇ ਬਾਰੇ ਕੀ ਕਹਿਣਾ ਚਾਹੁੰਦਾ ਵੀ ਇਹ ਝੱਗਾ ਨਹੀਂ ਲਾਉਂਦਾ?
ਉਹ ਚੱਲ ਕੋਈ ਨਹੀਂ ਭਾਈ, ਰਹਿਣ।
ਆ ਤਾਂ ਪਹੁੰਚ ਗਏ ਮੇਲੇ ਤੇ। ਉਹ ਬਿੱਲੇ
ਵੀਰੇ ਸਾਫ
ਸਾਲਾ ਪੈਰਾਂ ਦਾ ਬੁਰਾ ਹਾਲ ਹੋ ਗਿਆ। ਆ ਤਰਨ ਦੇ ਗਾਰਾ ਗਾਰਾ ਹੋਇਆ ਪਿਆ Parking ਚ ਪੂਰਾ। ਆ ਤਰਨ ਉਹਨਾਂ ਨੇ ਪੈਂਟਾਂ ਤਾਂ ਮੋੜ ਲੀਆਂ।
ਗੱਡੀ ਧੁੱਸ ਗਈ ਜੀ ਫੋਰਚੂਨਰ ਝੋਟਾ।
ਇਹ ਹੁਣ ਝੋਟਾ ਗੱਡੀ ਵੀ ਧੁੱਸ ਗਈ ਸਾਡੀ ਤਾਂ। ਇਹ ਨਿਕਲਦੀਆਂ ਪਤਾ ਨਹੀਂ ਕਿਵੇਂ ਨੇ, ਹੁਣ ਤੁਹਾਨੂੰ ਦਿਖਾਵਾਂਗੇ ਜਦੋਂ ਨਿਕਲਦੀਆਂ ਨੇ। ਪਹੁੰਚ ਗਏ ਸੀ ਮੇਲੇ ਤੇ। ਚਲੋ ਵੀ ਮਿੱਤਰੋ,
ਫੋਰਚੂਨਰ ਦਾ ਨਿਕਲ ਜੂ, ਸਕਾਰਪੀਓ।
ਸਕਾਰਪੀਓ ਵੀ ਔਖੀ ਨਿਕਲੂ ਹੁਣ। ਚੱਲ ਬੜਾ ਜ਼ਿਆਦਾ ਇਕੱਠ ਹੋਇਆ ਪਿਆ ਅੱਜ, ਐਨ ਪੂਰਾ ਚਿੱਕੜ ਹੀ ਚਿੱਕੜ ਹੋਇਆ ਪਿਆ, ਇਕੱਠ ਹੀ ਬਹੁਤ ਆ।
ਨਾਲੇ ਬਾਲਾ
ਉਹ ਅੱਗੇ ਗਏ ਨੇ, ਉਹ ਤਾਂ ਮੇਲੇ ਦੇ ਘੱਟ ਦੇ।
ਆ ਤੂੰ ਆਉਣ ਗੱਡੀ। ਚਲੋ ਵੀ ਦੇਖੋ ਅੱਜ ਇਕੱਠ ਬਾਈ। ਕਿੱਥੇ ਓਏ ਇਹ ਡੇਪਿਆ ਓਏ, ਇੱਥੇ ਕੋਈ ਹੋਇਆ ਕਾਂਡ ਕੁੰਡ, ਇੱਥੇ ਕੋਈ ਵਾਰਦਾਤ ਹੋਈ ਲੱਗਦੀ ਆ ਹਨਾ। ਉਹ ਕਹਿੰਦੇ
ਮੈਂ
ਉਹ ਤੇਰੀ ਬੁੜੀ ਆ।
ਧੱਕੇ ਨਾਲ ਲਵਾਉਂਦਾ।
ਨੱਚ ਚੱਲ। ਆਇਆ ਮਠਿਆਈਆਂ ਦਿਖਾ ਕੇ ਲਾਈ ਯਾਰ। ਏ ਚੱਲ ਕੀ ਦੇਖਦਾ ਜੀ?
ये साला कर क्या रहा है यहाँ पे? लेकिन ये साला कर क्या रहा है यहाँ पे?
ਦਿਨ ਐਤਵਾਰ, ਇਕੱਠ ਦੇਖੋ ਕਿੰਨਾ। ਤੀਜਾ ਦਿਨ ਅੱਜ ਛਪਾਰ ਦੇ ਮੇਲੇ ਦਾ ਹੀ। ਬਹੁਤ ਇਕੱਠ ਆ, ਬੜਾ ਜ਼ਿਆਦੇ।
ਆਹ ਦੇਖੋ ਜੀ ਗੱਡੀ। ਆਉਣ ਦੇ, ਆਉਣ ਦੇ।
ਓ ਰੋਕ ਰੋਕ ਉਸਤਾਦ, ਰੋਕ ਰੋਕ, ਖੜ ਜਾ ਖੜ ਜਾ ਖੜ ਜਾ, ਚੱਲ ਮੇਰਾ ਭਾਈ, ਚੱਲ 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 ਚੱਲ।
ਰਹਿਣ ਦੇ, ਰਹਿਣ ਦੇ ਮੋਟੇ, ਚੱਲ।
ਉਹ ਹਲਾਇਤ ਹੀ ਹੋ ਜਾਣੀ ਆ। ਖੜ ਜਾ, ਸਾਈਡ ਵੱਟ ਦੀ ਵੀਰੇ, ਰੁਕ ਜਾ, ਸਾਈਡ ਵੱਟ ਦੀ।
ਰਹਿਣ ਦੇ, ਸਾਈਡ ਤੇ ਲੱਗੂ।
ਇੱਕ ਮਿੰਟ ਉਸਤਾਦ,
ਉਹ ਇੱਟਾਂ ਰੱਖ ਲਓ ਮਗਰ।
ਉਸਤਾਦ ਦੋ ਜਣੇ ਇੱਧਰ ਧੱਕਾ ਲਾ ਦੇ, ਉੱਧਰ ਨੂੰ ਮੋੜ ਦੇ।
ਆ ਬਲੌਗ ਦਾ ਨਾਲ ਮੁੰਡਾ ਬਲੌਗ ਬਣਾ ਰਿਹਾ।
ਸਾਡੀ
ਸਾਡੀ ਸਾਡੀ ਇਹ ਨਾ YouTube ਤੇ ਚੜਦੀ ਪਈ ਵੀਡੀਓ।
ਚੱਲ ਘੁਮਾ ਲੈ ਉਰੀ, ਘੁਮਾ ਲੈ ਘੁਮਾ ਲੈ, ਗੱਡੀ ਰੋਕ ਗੱਡੀ ਰੋਕ ਉਸਤਾਦ। ਲਾ ਵੀਰੇ, ਆ ਲੈ ਆ ਵੱਡੇ ਵੀਰੇ, ਇੱਧਰ ਨੂੰ ਧੱਕਾ, ਇੱਧਰ ਨੂੰ ਧੱਕਾ ਲਾ, ਗੱਡੀ ਘੁਮਾ ਦੇ।
ਆਈ ਘੁਮਾ ਦੋ ਗੱਡੀ ਪਰਾਂ ਨੂੰ, ਗੱਡੀ ਘੁਮਾ ਦੋ ਪਰਾਂ ਨੂੰ।
ਚੱਲ ਚੱਲ ਤੋਰ ਵੀਰੇ, ਹਲਕੀ ਹਲਕੀ ਤੋਰ,
ਤੋਰ ਤੋਰ, ਹਲਕੀ ਹਲਕੀ ਤੋਰ ਮੂਹਰੇ।
ਤੋਰੀ ਚੱਲ ਤੋਰੀ ਚੱਲ
ਤੋਰੀ ਚੱਲ। ਆਉਣ ਦੇ, ਆਉਣ ਦੇ। ਚੱਲ ਮਾਰ ਰੇਸ। ਘੁੰਮ ਗਈ, ਘੁੰਮ ਗਈ।
ਆਣ ਦੇ ਬੈਕ, ਆਣ ਦੇ ਬੈਕ। ਬਸ
ਬਸ।
ਅੱਗੇ ਕਰ ਦੇ, ਅੱਗੇ ਕਰ, ਅੱਗੇ ਅੱਗੇ ਚੱਲ, ਤੱਕ ਤੱਕ ਗੱਡੀ ਤੱਕ ਚੱਲ ਤੋਰ।
ਬਸ ਬਸ ਬਸ, ਧੱਕਾ ਲਾਓ, ਧੱਕਾ ਮਾੜਾ, ਧੱਕਾ ਮਗਰੋਂ।
ਚੱਲ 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 ਚੱਲ, ਧੱਕਾ ਲਾਵਾਂਗੇ, ਚੱਲ ਬਈ, ਚੱਲ ਚੱਲ
ਚੱਲ ਚੱਲ ਚੱਲ ਚੱਲ, ਭਰਤਾ ਗਾਰੇ ਤੇ ਹੀ। ਚੱਲ ਆ ਲੈ ਆ, ਕੱਲ ਨੂੰ ਆਈ ਸੁੱਕੇ ਤੇ।
ਲੈ ਪਰਚੀ ਦੇ ਦਿਓ ਵੀਰੇ, ਮਹਾਰਾਜ ਪਰਚੀ ਦੇ ਦਿਓ। ਹਾਂਜੀ, ਕੀ ਵਿਚਾਰ ਨੇ ਤੁਹਾਡੇ?
ਵਿਚਾਰ ਦੇਖ ਲਓ ਨੇ ਮੂਹਰੀ ਨੇ ਮੈਂ ਪਰਚੀ ਕਿਹਦੇ ਕੋਲੇ ਯਾਰ?
ਇਹ ਪਰਚੀ ਤੁਹਾਡੇ ਕੋਲੇ ਆ?
ਕਮਲ ਕੋਲੇ ਹੋਊ, ਕਮਲ ਕੋਲੇ।
ਕਿੱਥੇ ਲੈ ਗਿਆ ਉਹ? ਰੋਕ ਲਾ।
ਤੋ ਫਾਈਨਲੀ ਗਾਇਜ਼ ਆਪਣੀ ਗੱਡੀ ਨਿਕਲ ਚੁੱਕੀ ਆ, ਦੇਖੋ।
ਸਾਰਾ ਜੋ ਡਰਾਈਵਰ ਦਾ ਲੱਗਣਾ ਬਾਈ ਜੀ, ਮੇਰੇ ਹੀ ਫੁੱਲ ਲੱਗ ਗਿਆ। ਆਹ ਦੇਖੋ।
ਆ ਦੇਖੋ ਜੀ। ਚੱਲ ਚੱਲ
ਚੱਕਦੇ ਆ ਜਾ।
ਆਉਣ ਦੇ ਨਾ, ਉਹਦਾ ਮਾਰ। 4x4 ਨਹੀਂ ਆਇਆ ਇਹਦਾ, ਹੈ ਨਹੀਂ। ਆ ਰੁਕ ਜਾ। ਕਰਾਤਾ ਨਾ ਕੰਮ। ਫੜ ਜਾ ਯਾਰ, ਮੇਰੇ ਫੜ।
ਰੱਖ ਤੇਰੀ ਗੱਡੀ ਕਢਵਾਵਾਂਗੇ। ਚੱਲ ਚੱਲ
ਚੱਲ ਚੱਲ।
ਇੱਧਰ ਨੂੰ ਘੁਮਾ ਥੋੜੀ
ਗੱਡੀ ਘੁਮਾ, ਚੱਕ ਦੇ ਇਧਰ ਨੂੰ, ਚੱਕ ਦੇ ਇਧਰ ਨੂੰ, ਇਧਰ ਨੂੰ ਕਰ ਦੇ।
ਆ ਵੀ ਫਸ ਗਈ ਸੀ। ਉਹ ਨਿਕਲਿਆ ਹੀ ਨਿਕਲਿਆ ਨਿਕਲਿਆ ਹੀ ਨਿਕਲਿਆ ਹੀ। ਹਾਂ, ਪਹੁੰਚ ਗਏ ਸੀ ਆਪਾਂ ਘਰੇ ਤੇ ਕਰਦੇ ਆਂ ਅੱਜ ਦੇ ਵਲੌਗ the and. ਮਿਲਦੇ ਆਂ ਜੀ ਅਗਲੇ ਵਲੌਗ 'ਚ।